ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਦੇਖੋ, ਕਿਸ ਤਰੀਕੇ ਦੇ ਨਾਲ ਗਿਣ ਗਿਣ ਕੇ ਇਹ ਨੋਟਾਂ ਦੇ ਬੰਡਲ ਏਜੰਟ ਨੂੰ ਦਿੱਤੇ ਗਏ। ਤਕਰੀਬਨ ਇਹ 90 ਲੱਖ ਰੁਪਏ ਸੀ ਔਰ 90 ਲੱਖ ਰੁਪਏ ਦੇ ਕੇ ਜਦੋਂ ਅਮਰੀਕਾ ਭੇਜਣ ਦਾ ਝਾਂਸਾ ਏਜੰਟ ਨੇ ਦਿੱਤਾ, ਪੂਰਾ ਪਰਿਵਾਰ ਨੂੰ work permit, family work permit ਦੇਣ ਦਾ ਭਰੋਸਾ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਨੂੰ ਦੁਬਈ ਭੇਜਿਆ। ਦੁਬਈ ਭੇਜਣ ਤੋਂ ਬਾਅਦ ਉਹਨਾਂ ਨੂੰ ਕਿਹਾ ਕਿ 50 ਲੱਖ ਰੁਪਈਆ ਹੋਰ ਦਿਓ, ਫਿਰ ਤੁਹਾਨੂੰ ਅਸੀਂ ਮੈਕਸੀਕੋ ਦਾ ਬਾਰਡਰ ਪਾਰ ਕਰਾਵਾਂਗੇ। ਜਿਸ ਤੋਂ ਬਾਅਦ ਪਰਿਵਾਰ ਦੇ ਨਾਲ ਏਜੰਟ ਦੀ ਬਹਿਸ ਵੀ ਹੋਈ। ਫਿਰ ਵੀ ਪਰਿਵਾਰ ਨੇ ਰਿਸ਼ਤੇਦਾਰਾਂ ਨੂੰ ਕਹਿ ਕੇ ਇੱਧਰੋਂ ਉੱਧਰੋਂ 50 ਲੱਖ ਰੁਪਏ ਕੀਤੇ ਔਰ ਇਸ ਏਜੰਟ ਨੂੰ ਦਿੱਤੇ। ਤਾਂ ਜਿਵੇਂ ਹੀ ਏਜੰਟ ਦੇ ਕੋਲ ਪੈਸੇ ਪਹੁੰਚੇ ਤਾਂ ਏਜੰਟ ਨੇ ਇਹਨਾਂ ਨੂੰ ਮੈਕਸੀਕੋ ਦਾ ਬਾਰਡਰ ਪਾਰ ਕਰਾਇਆ ਔਰ ਜਿਵੇਂ ਹੀ ਪਰਿਵਾਰ ਅਮਰੀਕਾ ਪਹੁੰਚਿਆ ਤਾਂ ਪਰਿਵਾਰ ਨੂੰ ਉਸ ਥਾਂ ਤੇ ਗ੍ਰਿਫਤਾਰ ਕੀਤਾ ਗਿਆ, ਪੁਲਿਸ ਦੇ ਵੱਲੋਂ ਡਿਪੋਰਟ ਕਰ ਦਿੱਤਾ ਗਿਆ। ਜਿਵੇਂ ਹੀ ਡਿਪੋਰਟ ਹੋ ਕੇ ਪੂਰਾ ਪਰਿਵਾਰ ਵਾਪਸ ਆਇਆ ਤਾਂ ਪਰਿਵਾਰ ਨੇ ਸ਼ਿਕਾਇਤ ਦਿੱਤੀ। ਪਰਿਵਾਰ ਨੇ ਏਜੰਟ ਖਿਲਾਫ ਸ਼ਿਕਾਇਤ ਦਿੱਤੀ ਕਿ ਸਾਨੂੰ ਧੋਖੇ 'ਚ ਰੱਖਿਆ, ਸਾਨੂੰ ਕੋਈ ਵਰਕ ਪਰਮਿਟ ਨਹੀਂ ਦਿੱਤਾ, ਸਾਨੂੰ ਅਮਰੀਕਾ ਦੀ ਸਰਕਾਰ ਨੇ ਕਿਹਾ ਕਿ ਤੁਹਾਡੇ ਕੋਲ ਕੋਈ ਵਰਕ ਪਰਮਿਟ ਨਹੀਂ ਹੈ, ਤੁਹਾਡੇ ਨਾਲ ਬਹੁਤ ਵੱਡਾ ਫਰਾਡ ਹੋ ਗਿਆ ਹੈ। ਤਾਂ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਜਾਂਚ ਕਰ ਰਹੀ ਹੈ ਔਰ ਉਸ ਵਕਤ ਦੀ ਇਹ ਤਸਵੀਰ ਜਦੋਂ ਗਿਣ ਗਿਣ ਕੇ ਨੋਟ ਬੰਡਲ ਜਿਹੜੇ ਆ ਲਿਫਾਫੇ ਭਰ ਕੇ ਏਜੰਟ ਨੂੰ ਦਿੱਤੇ ਗਏ ਸੀ। ਇੰਨੇ ਜ਼ਿਆਦਾ ਇਹ ਪੈਸੇ 90 ਲੱਖ ਰੁਪਏ ਪੂਰੇ ਪਰਿਵਾਰ ਨੇ ਇਨਵੈਸਟ ਕੀਤੇ ਔਰ ਪਰਿਵਾਰ ਦਾ ਹੁਣ ਬਹੁਤ ਵੱਡਾ ਲਾਸ ਹੋਇਆ। ਔਰ ਇਹ ਤਸਵੀਰ ਦੇਖ ਕੇ ਤੁਸੀਂ ਕੀ ਕਹੋਗੇ ਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਤੋਂ ਭਰ ਭਰ ਕੇ ਜਹਾਜ਼ ਵਾਪਸ ਆਏ, ਡਿਪੋਰਟ ਹੋਏ, ਤੇ ਕੀ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਸਭ ਕੁਝ ਫਰਾਡ ਹੈ? ਫਿਰ ਵੀ ਲੋਕ ਇੰਨਾ ਇੰਨਾ ਪੈਸਾ ਏਜੰਟਾਂ ਨੂੰ ਦੇ ਰਹੇ ਨੇ, ਹਾਲੇ ਵੀ ਲੋਕ ਏਜੰਟਾਂ ਦੇ ਧੱਕੇ ਚੜ੍ਹਨ ਤੋਂ ਨਹੀਂ ਹਟ ਰਹੇ। ਤਾਂ ਇਹ ਬਹੁਤ ਹੀ ਹੈਰਾਨ ਕਰਦੇ ਆ ਮਾਮਲੇ ਕਿ ਤੁਸੀਂ ਆਪ ਇਹਨਾਂ ਦੇ ਚੁੰਗਲ 'ਚ ਫਸ ਰਹੇ ਹੋ ਔਰ ਬਾਅਦ ਦੇ ਵਿੱਚ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਹ ਏਜੰਟ ਇੰਨੇ ਪੈਸਿਆਂ ਦੇ ਵਿੱਚ ਆਪਣਾ ਸਭ ਕੁਝ ਸਿਸਟਮ ਸੈੱਟ ਕਰਕੇ ਹੱਥ ਨਹੀਂ ਆਉਂਦੇ। ਔਰ ਅਮਰੀਕਾ 1.5 ਕਰੋੜ ਰੁਪਇਆ ਪੂਰਾ ਪਰਿਵਾਰ ਨੇ ਲਾ ਕੇ ਸੈੱਟ ਹੋਣ ਦੀ ਕੋਸ਼ਿਸ਼ ਕੀਤੀ ਸੀ, ਪਰ ਅਫਸੋਸ ਪਰਿਵਾਰ ਦੇ ਪੱਲੇ ਕੱਖ ਨਾ ਰਿਹਾ। ਇਹ ਤਸਵੀਰ ਤੁਸੀਂ ਦੇਖੋ ਕਿਵੇਂ ਇੱਕ ਇੱਕ ਨੋਟ ਪਰਿਵਾਰ ਨੇ ਗਿਣ ਕੇ ਏਜੰਟ ਨੂੰ ਦਿੱਤਾ ਔਰ ਇੱਕ ਇੱਕ ਨੋਟ ਗਿਣ ਕੇ ਏਜੰਟ ਨੇ ਪਰਿਵਾਰ ਤੋਂ ਲਿਆ। ਤਾਂ ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਪਰਿਵਾਰ ਨੇ ਕਿੰਨੀ ਵੱਡੀ ਗਲਤੀ ਕੀਤੀ, ਏਜੰਟ ਨੂੰ ਇੰਨਾ ਜ਼ਿਆਦਾ ਪੈਸਾ ਦਿੱਤਾ ਔਰ ਬਾਅਦ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਹੋ ਕੇ ਪਰਿਵਾਰ ਵਾਪਸ ਆ ਗਿਆ। ਬੜੀ ਹੀ ਹੈਰਾਨਗੀ ਦੀ ਗੱਲ ਹੈ। ਮੋਗਾ ਤੋਂ ਪੀੜਤ ਨੇ ਸ਼ਿਕਾਇਤ ਦਿੱਤੀ ਹੈ, ਹਾਲਾਂਕਿ ਲੁਧਿਆਣਾ ਦੀ ਪੁਲਿਸ ਕੋਲ ਇਹ ਮਾਮਲਾ ਪਹੁੰਚਿਆ ਹੈ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਵੱਡੇ ਖੁਲਾਸੇ ਆਉਣ ਵਾਲੇ ਸਮੇਂ 'ਚ ਕਰ ਸਕਦੀ ਹੈ, ਪਰ ਜਿਸ ਤਰੀਕੇ ਦੇ ਨਾਲ ਏਜੰਟ ਹਾਲੇ ਵੀ ਫਰਾਰ ਹੈ ਤਾਂ ਪਰਿਵਾਰ ਨੂੰ ਹਾਲੇ ਉਸ ਤਰੀਕੇ ਦੀ ਆਸ ਉਮੀਦ ਹੈ ਨਹੀਂ ਹੈ ਕਿ ਉਹਨਾਂ ਦਾ ਜੋ ਨੁਕਸਾਨ ਹੋਇਆ, ਉਹਨਾਂ ਦਾ ਜੋ ਪੈਸਾ ਆ, ਉਹਨਾਂ ਨੂੰ ਵਾਪਸ ਮਿਲ ਸਕੇ।